ਐਸਜੀਪੀਸੀ ਨੇ ਬਿਲਕੁਲ ਸਾਫ਼ ਕਰ ਦਿੱਤਾ ਬੰਟੀ ਜੀ ਕਿ ਅਸੀਂ ਸਹਿਯੋਗ ਨਹੀਂ ਦੇਣਾ ਐਸਆਈਟੀ ਨੂੰ। ਫਿਰ ਤੁਹਾਨੂੰ ਨਹੀਂ ਲੱਗਦਾ ਇਹ ਤਾਂ ਇਹਦਾ ਇੰਪ੍ਰੈਸ਼ਨ ਗਲਤ ਪੈਂਦਾ ਕਿ ਜੇ ਕੋਈ ਬੰਦਾ ਸੱਚਾ ਹੋਵੇ ਤਾਂ ਸਹਿਯੋਗ ਦੇਣ ਦੇ ਵਿੱਚ ਹਰਜ ਕੀ ਹੈ?
ਪੁਲਿਸ ਨਹੀਂ ਅੰਦਰ ਜਾਊਗੀ ਜੀ। ਅਕਾਲ ਤਖ਼ਤ ਸਾਹਿਬ ਦਾ ਹੁਕਮ ਬੜਾ ਕਲੀਅਰ ਹੈ ਕਿ ਬਿਲਕੁਲ ਸਹਿਯੋਗ ਨਹੀਂ ਦੇਣਾ, ਤਾਂ ਧਾਮੀ ਸਾਹਿਬ ਦਾ ਬੜਾ ਕਲੀਅਰ ਸਟੈਂਡ ਹੈ ਕਿ ਬਿਲਕੁਲ ਸਹਿਯੋਗ ਨਹੀਂ ਦੇਵਾਂਗੇ।
ਨਹੀਂ, ਪਰ ਇਹ ਫਿਰ ਮਸਲਾ ਤੁਹਾਨੂੰ ਲੱਗਦਾ ਨਹੀਂ ਅੱਗੇ ਜਾ ਕੇ ਫਿਰ ਟਕਰਾਅ ਵਾਲੀ ਸਥਿਤੀ ਬਣੇਗੀ?
ਜਿਹਨੇ ਜਿਹਨੇ ਵੀ ਇਤਿਹਾਸ ਫਰੋਲ ਲਓ, ਸ੍ਰੀ ਅਕਾਲ ਤਖ਼ਤ ਸਾਹਿਬ ਨਾਲ ਮੱਥਾ ਲਾਇਆ ਜਾਂ ਟਕਰਾ ਲਿੱਤਾ ਹੈ ਨਾ ਜੀ, ਉਹਦਾ ਨੁਕਸਾਨ ਬਹੁਤ ਹੋਇਆ। ਇਤਿਹਾਸ ਹੈ ਆਪਣੇ ਕੋਲੇ। ਕਾਂਗਰਸ ਨੇ ਵੀ ਫੌਜ ਚੜ੍ਹਾਈ ਸੀ, ਇੰਦਰਾ ਗਾਂਧੀ ਨੇ ਫੌਜ ਚੜ੍ਹਾਈ ਸੀ ਅਕਾਲ ਤਖ਼ਤ ਸਾਹਿਬ ਤੇ, ਕੀ ਹਾਲ ਹੋਇਆ? ਇੱਕ ਅੰਗਰੇਜ਼ੀ ਦੀ ਕਹਾਵਤ ਹੈ ਕਿ "Those who forget history are condemned to repeat it."
Repeat it.
ਜਿਹੜਾ ਬੰਦਾ ਇਤਿਹਾਸ ਤੋਂ ਸਿੱਖ ਲੇ ਕੁਛ ਤਾਂ ਸਿਆਣਾ ਵੱਜਦਾ ਤੇ ਨਹੀਂ ਤਾਂ ਫਿਰ ਉਹਦੇ ਨਾਲ ਵੀ ਮਾੜੀ ਹੋਣੀ। ਅੱਜ ਇਹ ਜਿਹੜਾ ਟਕਰਾਅ ਅਕਾਲ ਤਖ਼ਤ ਸਾਹਿਬ ਨਾਲ, ਸਿੱਖ ਪੰਥ ਨਾਲ ਲੈ ਰਹੇ ਹੈ, ਨੁਕਸਾਨ ਹੋਏਗਾ। ਸਿਆਣੇ ਹੋਣ ਤਾਂ ਇਸ ਗੱਲ ਤੋਂ ਟਲ ਜਾਣ। ਮੈਂ ਜਿਵੇਂ ਦੁਬਾਰਾ ਕਹਿਣਾ, ਤੁਸੀਂ ਐਸਜੀਪੀਸੀ ਦੇ ਸਹਿਯੋਗ ਦੀ ਗੱਲ ਕਰਦੇ ਹੋ, ਐਸਜੀਪੀਸੀ ਦਾ ਸਹਿਯੋਗ ਪੂਰਨ ਤੌਰ ਤੇ ਸਾਰੇ ਰਿਕਾਰਡ, ਇੱਕ ਇੱਕ ਕਾਗਜ਼ ਭਾਈ ਈਸ਼ਰ ਸਿੰਘ ਦੀ ਜਾਂਚ ਕਮੇਟੀ ਨੂੰ ਦੇਤਾ ਸੀ। ਭਾਈ ਈਸ਼ਰ ਸਿੰਘ ਦੀ ਜਾਂਚ ਕਮੇਟੀ ਨੇ 1000 ਪੇਜ ਦੀ ਰਿਪੋਰਟ ਤਿਆਰ ਕੀਤੀ ਹੈ।
ਬਿਲਕੁਲ।
ਜਿਹੜਾ ਤੁਹਾਡੇ ਸ਼ਿਕਾਇਤਕਰਤਾ ਵੀ ਐਫਆਈਆਰ ਵਾਲੇ ਕਹਿੰਦੇ ਜਿਹਦੇ ਨਾਲ ਅਸੀਂ ਪੂਰਨ ਤੌਰ ਤੇ ਸਹਿਮਤ ਹਾਂ, ਯਕੀਨ ਕਰਦੇ ਹਾਂ ਅਸੀਂ ਉਹਦੇ ਤੇ, ਤੇ ਫਿਰ ਉਹ ਰਿਪੋਰਟ ਲੈ ਕੇ ਵੇਖ ਲਓ ਕੀ ਆ ਉਹਦੇ 'ਚ।
ਸਹਿਮਤ ਹਾਂ।